ਫਿਲੌਰ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਵਾਪਰ ਗਿਆ, ਜਦੋਂ ਫਿਲੌਰ ਹਾਈਵੇ ਤੇ ਪੈਪਸੀ ਫੈਕਟਰੀ ਨਜ਼ਦੀਕ ਇੱਕ ਇਨੋਵਾ ਗੱਡੀ ਬੇਕਾਬੂ ਹੋ ਕੇ ਡਿਵਾਈਡਰ ਤੇ ਪਲਟੀ ਹੋਈ ਸੀ। ਇਸ ਹਾਦਸੇ ਵਿੱਚ ਪੰਜ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਐਸਐਸਐਫ ਦੀ ਟੀਮ ਵੱਲੋਂ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ। ਇਸ ਮੌਕੇ ਡਰਾਈਵਰ ਦੇ ਦੱਸਣ ਮੁਤਾਬਿਕ ਉਹ ਅੰਮ੍ਰਿਤਸਰ ਏਅਰਪੋਰਟ ਤੋਂ ਲੁਧਿਆਣਾ ਜਾ ਰਿਹਾ ਸੀ ਕਿ ਰਸਤੇ ਵਿੱਚ ਫਿਲੌਰ ਨੇੜੇ ਮੇਨ ਹਾਈਵੇ ਤੇ ਵੱਡੇ ਟੋਏ ਹੋਣ ਕਾਰਨ ਗੱਡੀ ਬੇਕਾਬੂ ਹੋ ਕੇ ਡਿਵਾਈਡਰ ਤੇ ਪਲਟ ਗਈ।
ਭਾਜੀ, ਕੀ ਨਾਮ ਹੈ ਤੁਹਾਡਾ ਤੇ ਕੀ ਗੱਲਬਾਤ ਹੋਈ ਆ?
ਭਾਈ, ਮੇਰਾ ਜਤਿੰਦਰ ਸਿੰਘ ਨਾਮ ਹੈ।
ਹਾਂਜੀ।
ਲੁਧਿਆਣੇ ਤੋਂ ਅਸੀਂ ਆਏ ਹੋਏ ਸੀਗੇ।
ਠੀਕ ਹੈ ਜੀ।
ਆਪਣੇ ਕੀ ਕਹਿੰਦੇ ਅੰਮ੍ਰਿਤਸਰ ਏਅਰਪੋਰਟ ਵੱਲ।
ਹਾਂਜੀ।
ਠੀਕ ਹੈ ਵੀਰੇ, ਤੇ ਆਪਾਂ ਨਾ ਵਾਪਸੀ ਜਾ ਰਹੇ ਸੀਗੇ, 5 ਮੇਰੇ ਸਾਨੂੰ 6 ਵਜੇ ਦਾ ਟਾਈਮ ਸੀਗਾ।
ਹਾਂਜੀ।
ਵਾਪਸੀ ਆ ਰਹੇ ਸੀਗੇ ਏਅਰਪੋਰਟ ਤੋਂ।
ਠੀਕ ਹੈ ਜੀ।
ਤੇ ਆਪਣਾ ਨਾ ਅਚਾਨਕ ਨਾ ਰੋਡ ਖਰਾਬ ਸੀਗਾ।
ਠੀਕ ਹੈ।
ਮਤਲਬ ਕਿ ਡਰਾਈਵਰ ਥੋੜਾ ਜਿਹਾ ਸਪੀਡ 'ਚ ਸੀਗਾ।
ਹਾਂਜੀ।
ਮਤਲਬ ਵਾਈਬ੍ਰੇਟ ਜਿਹਾ ਹੋਈ ਗੱਡੀ ਜਿੱਦਾਂ ਕਿ।
ਹਾਂਜੀ।
ਉਹ ਫੁੱਟਪਾਥ ਦੇ ਉੱਤੇ ਚੜ ਗਈ ਭਾਜੀ। ਮਤਲਬ ਸਾਰੀ ਪਲਟ ਗਈ।
ਠੀਕ ਹੈ ਜੀ। ਹਾਂਜੀ, ਕਿੰਨੇ ਬੰਦੇ, ਕਿੰਨੇ ਪਰਿਵਾਰ ਇੰਜਰਡ ਹੋਏ ਆ ਇੱਧਰ ਨੂੰ?
ਭਾਜੀ, ਅਸੀਂ 9 ਜਣੇ ਸੀਗੇ।
ਹਾਂ।
ਜਿਹ ਚੋਂ ਪੰਜ ਸੱਤ ਤਾਂ ਜ਼ਖਮੀ ਜਿਹੇ ਹੋਏ ਆ।
ਜ਼ਖਮੀ ਹੋਏ ਆ।
ਹਾਂਜੀ।
ਕਿੱਥੇ ਲਿਆਂਦੇ?
ਭਾਜੀ, ਆਪਣੇ ਇੱਧਰ ਹੀ ਸਿਵਲ ਹਸਪਤਾਲ ਹੈ ਫਿਲੌਰ 'ਚ।
ਫਿਲੌਰ।
ਉੱਥੇ ਲਿਆਂਦੇ ਹੋਏ ਜੀ।
ਹਾਂਜੀ, ਫਿਲੌਰ। ਠੀਕ ਹੈ ਸਾਰੇ ਉੱਦਾਂ?
ਭਾਈ, ਬੰਦੇ ਭਾਈ ਠੀਕ ਹੈ ਜੀ, ਬਚੇ ਹੋਏ ਆ, ਮਤਲਬ ਸੱਟਾਂ ਸੁੱਟਾਂ ਜ਼ਿਆਦੀਆਂ ਲੱਗ ਗਈਆਂ।
ਕੀ ਰੋਡ ਜਿਹੜਾ ਖਰਾਬ ਉਹਦੇ ਕਾਰਨ ਹੋਇਆ?
ਭਾਜੀ ਹਾਂਜੀ, ਰੋਡ ਦੀ ਸਭ ਗਲਤੀ ਹੈ ਭਾਈ, ਰੋਡ ਨਾ ਇਦਾਂ ਦਾ ਹੋਵੇ ਤਾਂ ਕਿੱਦਾਂ ਹੁੰਦਾ ਭਾਜੀ ਯਾਰ।
ਸੜਕ ਸੁਰੱਖਿਆ ਫੋਰਸ ਜਿਹੜੀ ਟੀਮ, ਪੁਲਿਸ ਦੀ, ਪ੍ਰਸ਼ਾਸਨ ਪਹੁੰਚ ਗਿਆ ਜੀ ਮੌਕੇ ਤੇ?
ਹਾਂਜੀ ਭਾਜੀ।
ਮੌਕੇ ਤੇ ਪ੍ਰਸ਼ਾਸਨ ਪਹੁੰਚ ਗਿਆ ਸੀਗਾ ਜੀ?
ਭਾਜੀ ਨਹੀਂ ਭਾਜੀ, ਪੁਲਿਸ ਜ਼ਰੂਰ ਪਹੁੰਚੀ ਸੀਗੀ, ਸੜਕ ਪ੍ਰਸ਼ਾਸਨ ਹਜੇ ਕੋਈ ਵੀ ਨਹੀਂ ਪਹੁੰਚਿਆ ਆਪਣੇ ਕੋਲ। ਠੀਕ ਹੈ ਮਤਲਬ।
ਹਾਂਜੀ, ਕੌਣ ਪਹੁੰਚੇ ਉੱਥੇ?
ਭਾਜੀ, ਸੜਕ ਪ੍ਰਸ਼ਾਸਨ ਵਾਲੇ ਪਹੁੰਚੇ ਹੋਏ ਸੀਗੇ।
ਹਾਂ। ਪਹੁੰਚੇ ਸੀਗੇ।
ਪੁਲਿਸ ਵਾਲੇ, ਹਾਂਜੀ।
ਠੀਕ ਹੈ।
ਭਾਜੀ।
ਕੀ ਨਾਂ ਆ ਤੁਹਾਡਾ, ਕਿੱਥੋਂ ਕਿੱਥੇ ਜਾ ਰਹੇ ਸੀਗੇ?
ਅਸੀਂ ਏਅਰਪੋਰਟ ਤੋਂ ਆਏ।
ਕੀ ਨਾਂ ਤੁਹਾਡਾ?
ਗੁਰਚਰਨ ਸਿੰਘ ਹੈ ਜੀ।
ਅੱਛਾ, ਏਅਰਪੋਰਟ ਤੋਂ ਕਿੱਥੇ ਜਾ ਰਹੇ ਸੀ?
ਏਅਰਪੋਰਟ ਤੋਂ ਆੜਾ ਪੰਜ ਭੈਣੀਆਂ ਪਿੰਡ ਆ ਜੀ।
ਹਾਂਜੀ, ਕਿੱਥੇ ਆ?
ਆ ਤੁਹਾਡੇ ਦੇ ਨਾਲ।
ਤੁਹਾਡੇ ਦੇ। ਅੱਛਾ ਜੀ, ਫੇਰ?
ਬਸ ਜੀ, ਆ ਟੋਇਆਂ ਕੋਲੋਂ ਬੈਲੈਂਸ ਵਿਗੜ ਗਿਆ ਜੀ, ਇੱਥੋਂ ਬਸ ਗੱਡੀ ਫੁੱਟਪਾਥ ਨਾਲ ਚੱਲਦਾ।
ਕਿੰਨੇ ਜਣੇ ਗੱਡੀ 'ਚ ਸਵਾਰ ਸੀਗੇ ਜੀ?
ਸੱਤ ਜਣੇ ਸੀਗੇ।
ਸੱਤ ਜਣੇ, ਕਿੰਨੇ ਦੇ ਸੱਟਾਂ ਲੱਗੀਆਂ, ਕਿੰਨੇ ਜ਼ਖਮੀ ਆ?
ਸੱਟ ਤਾਂ ਲੱਗੀ ਨਹੀਂ ਜੀ ਕਿਸੇ।
ਹਾਂਜੀ।
ਬਚਾਅ।
ਬਚਾਅ ਹੋ ਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਨਹੀਂ, ਜਾਨੀ ਨੁਕਸਾਨ।
ਕਾਹਦੇ ਨਾਲ ਇਹ ਹਾਦਸਾ ਵਾਪਰਿਆ ਜੀ?
ਨਹੀਂ, ਇਹ ਟੋਇਆਂ ਕਰਕੇ ਬੈਲੈਂਸ ਵਿਗੜ ਗਿਆ ਜੀ ਗੱਡੀ ਦਾ।
ਟੋਇਆਂ ਕਰਕੇ। ਠੀਕ।
ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਹਾਈਵੇ ਤੇ ਖੱਡੇ ਹੋਣ ਕਾਰਨ ਇਨੋਵਾ ਗੱਡੀ ਪਲਟ ਗਈ ਸੀ, ਜਿਸ ਨਾਲ ਗੱਡੀ 'ਚ ਬੈਠੇ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਪਹੁੰਚਾਇਆ ਗਿਆ। ਡਾਕਟਰਾਂ ਮੁਤਾਬਿਕ ਜ਼ਖਮੀਆਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ।
ਭਾਜੀ, ਇੱਕ ਐਕਸੀਡੈਂਟ ਹੋਇਆ, ਕਾਰਨ ਕੀ ਹੋਇਆ, ਕੀ ਗੱਲਬਾਤ ਹੋਈ?
ਇਹ ਜੀ ਰੋਡ ਦੇ ਵਿੱਚ ਜ਼ਿਆਦਾ ਬਾਰਿਸ਼ਾਂ ਹੋਣ ਕਾਰਨ ਖੱਡੇ ਪਏ ਆ ਵੱਡੇ, ਤੇ ਗੱਡੀ ਫਾਸਟ ਸੀ। ਅੰਮ੍ਰਿਤਸਰ ਏਅਰਪੋਰਟ ਤੋਂ ਆ ਰਿਹਾ ਸੀ ਪਰਿਵਾਰ ਇੱਕ, ਲੁਧਿਆਣੇ ਇਹਨਾਂ ਨੇ ਜਾਣਾ ਸੀਗਾ।
ਠੀਕ ਹੈ ਜੀ।
ਤੇ ਉਹ ਗੱਡੀ ਉੱਥੇ ਰੋਡ ਦੇ ਵਿੱਚ ਵਿਚਕਾਰ ਪਲਟ ਗਈ ਜੀ। ਸੱਟਾਂ ਲੱਗੀਆਂ ਇਹਨਾਂ ਦੇ ਕਾਫੀ।
ਕਿੰਨੇ ਪਰਿਵਾਰ ਸੀ?
ਇਹ ਇੱਕੋ ਪਰਿਵਾਰ ਦੇ ਆ, ਆਪਸ ਵਿੱਚ ਹੀ ਹੈਗੇ ਆ ਇਹ। 8-9 ਜੀ ਹੈਗੇ ਸੀਗੇ ਇਹਨਾਂ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚੋਂ ਕੁਝ ਬੱਚੇ ਨੇ, ਕੁਝ ਜੈਂਟਸ ਵੀ ਆ, ਲੇਡੀਜ਼ ਵੀ ਹੈਗੀਆਂ।
ਹਾਂ।
ਤੇ ਉਹਨਾਂ ਦੇ ਸੱਟਾਂ ਲੱਗੀਆਂ ਜੀ ਪੰਜਾਂ ਜਣਿਆਂ ਦੇ ਟੋਟਲ। ਇਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਅਸੀਂ ਲੈ ਆਏ ਹਾਂ।
ਸਰ, ਕੋਈ ਜਾਨੀ ਨੁਕਸਾਨ ਤਾਂ
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।